ਇੱਥੇ ਦੱਸਣਯੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਲ ਮੇਨ ਸਰਗਨਾ ਸੀਗਾ, ਉਹ ਕੱਲ੍ਹ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ।
ਕਮਿਸ਼ਨਰ ਸਾਹਿਬ, ਇੱਕ ਵੀਡੀਓ ਦਿਖਾ ਰਹੇ। ਉਹ ਵੀਡੀਓ ਜਿਸ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਏਡੀ ਵੱਡੀ ਲੁੱਟ ਕਰਨ ਵਾਲਾ ਮਾਸਟਰਮਾਈਂਡ ਕੁਸ਼ਲ ਕੰਧ ਟੱਪ ਕੇ ਭੱਜਦਾ ਦਿਖਾਈ ਦੇ ਰਿਹਾ, ਜਿਸ ਦਾ ਇੱਕ ਹੱਥ ਕੰਮ ਨਹੀਂ ਕਰਦਾ। ਇਸ ਨੇ ਲੁੱਟ ਦੀ ਵਾਰਦਾਤ ਕੀਤੀ ਇੱਕ ਹੱਥ ਦੇ ਨਾਲ। ਇਸ ਦੀ ਇੱਕ ਵੀਡੀਓ ਸਾਹਮਣੇ ਆਈ ਕਿਸੇ ਡਾਂਸਰ ਦੇ ਉੱਤੇ ਪੈਸੇ ਲੁਟਾਉਂਦਿਆਂ ਦੀ ਇੱਕ ਹੱਥ ਦੇ ਨਾਲ। ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਇਹ ਜਾਣਨਾ ਚਾਹੁੰਦੇ ਨੇ ਕਿ ਭਾਈ, ਉਹ ਇੱਕ ਹੱਥ ਦੇ ਨਾਲ ਕੰਧ ਕਿੱਦਾਂ ਟੱਪ ਰਿਹਾ ਸੀ। ਪਰ ਹੁਣ ਦੋਸਤੋ, ਇੱਕ ਵੱਡਾ ਸਵਾਲ ਉੱਠਦਾ ਵਾ, ਇਸ ਨੂੰ ਪਤਾ ਇਸ ਦਾ ਹੱਥ ਕੰਮ ਨਹੀਂ ਕਰਦਾ ਤੇ ਪੁਲਿਸ ਦੀ ਕਸਟਡੀ 'ਚ ਹੈ ਤੇ ਪੁਲਿਸ ਇਸ ਨੂੰ ਬਰਾਮਦਗੀ ਵਾਸਤੇ ਲੈ ਕੇ ਜਾਂਦੀ ਹੈ ਤੇ ਇਹ ਭੱਜ ਜਾਂਦਾ। ਚਲੋ, ਬੰਦਾ ਕਹਿੰਦਾ ਭੱਜਣਾ ਤਾਂ ਲੱਤਾਂ ਨਾਲ ਹੀ ਹੈ ਨਾ, ਉਹਦੇ 'ਚ ਹੱਥ ਦਾ ਕੀ ਕੰਮ? ਪਰ ਪੁਲਿਸ ਦਾ ਦਾਅਵਾ ਹੈ ਕਿ ਉਹ ਕੰਧ ਟੱਪ ਰਿਹਾ ਸੀ। ਕਿ ਜੇ ਲੁੱਟ ਦੀ ਸੀਸੀਟੀਵੀ ਜਨਤਕ ਹੋ ਸਕਦੀ ਹੈ, ਉਸ ਤੋਂ ਬਾਅਦ 'ਚੋਂ ਆਰੋਪੀਆਂ ਨੇ ਆਪਣੇ ਕੱਪੜੇ ਬਦਲੇ ਨੇ, ਉਹ ਵਾਲੀ ਸੀਸੀਟੀਵੀ ਜਨਤਕ ਹੋ ਸਕਦੀ ਹੈ। ਇਸ ਤੋਂ ਇਲਾਵਾ ਬੱਸਾਂ ਬਦਲੀਆਂ ਨੇ ਕਿਸੇ ਬਗਾਨੇ ਸ਼ਹਿਰ 'ਚ ਜਾ ਕੇ, ਉਸ ਦੀ ਸੀਸੀਟੀਵੀ ਜਨਤਕ ਹੋ ਸਕਦੀ ਹੈ। ਤੇ ਭਾਈ, ਫਿਰ ਇਹ ਵੀ ਸੀਸੀਟੀਵੀ ਜਨਤਕ ਹੋਣੀ ਚਾਹੀਦੀ ਹੈ, ਕਿਉਂਕਿ ਦੇਖੀਏ ਤਾਂ ਸਹੀ ਕਿ ਇਸ ਬੰਦੇ ਦੇ ਹੌਸਲੇ ਇੰਨੇ ਬੁਲੰਦ ਕਿਵੇਂ ਹੋ ਗਏ, ਪੁਲਿਸ ਕਸਟਡੀ ਦੇ ਵਿੱਚ ਭੱਜ ਪਿਆ। ਔਰ ਇਹਨੂੰ ਪਤਾ ਸੀ ਇੱਕ ਹੱਥ ਦੇ ਨਾਲ ਕੰਧ ਕਿੱਦਾਂ ਟੱਪੇਗਾ, ਜਾਂ ਫਿਰ ਇੰਨਾ ਹੁਨਰ ਆ ਇਹਦੇ ਵਿੱਚ ਕਿ ਇੱਕ ਹੱਥ ਦੇ ਨਾਲ ਕੰਧ ਵੀ ਟੱਪ ਲੈਂਦਾ। ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ, ਇੱਕ ਵੀਡੀਓ ਦਿਖਾ ਰਹੇ ਹੋ। ਉਹ ਵੀਡੀਓ ਜਿਸ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ ਏਡੀ ਵੱਡੀ ਲੁੱਟ ਕਰਨ ਵਾਲਾ ਮਾਸਟਰਮਾਈਂਡ ਕੁਸ਼ਲ ਕੰਧ ਟੱਪ ਕੇ ਭੱਜਦਾ ਦਿਖਾਈ ਦੇ ਰਿਹਾ। ਦਰਅਸਲ ਇਸ ਵੀਡੀਓ ਨੂੰ ਲੈ ਕੇ ਇੱਕ ਕਿਉਰਿਓਸਿਟੀ ਹੈ। ਉਹ ਕਿਉਂ ਹੈ? ਕਿਉਂਕਿ ਇਹ ਉਹ ਕੁਸ਼ਲ ਹੈ ਜਿਸ ਦਾ ਇੱਕ ਹੱਥ ਕੰਮ ਨਹੀਂ ਕਰਦਾ। ਇਸ ਨੇ ਲੁੱਟ ਦੀ ਵਾਰਦਾਤ ਕੀਤੀ ਇੱਕ ਹੱਥ ਦੇ ਨਾਲ। ਇਸ ਦੀ ਇੱਕ ਵੀਡੀਓ ਸਾਹਮਣੇ ਆਈ ਕਿਸੇ ਡਾਂਸਰ ਦੇ ਉੱਤੇ ਪੈਸੇ ਲੁਟਾਉਂਦਿਆਂ ਦੀ ਇੱਕ ਹੱਥ ਦੇ ਨਾਲ। ਲੁੱਟ ਦੀ ਜਿਹੜੀ ਸੀਸੀਟੀਵੀ ਹੈ, ਉਹਦੇ 'ਚ ਵੀ ਉਹ ਇੱਕ ਹੱਥ ਵਰਤ ਰਿਹਾ ਹੈ। ਸੋ ਦੋਸਤੋ, ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਹੈ। ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਇਹ ਜਾਣਨਾ ਚਾਹੁੰਦੇ ਨੇ ਕਿ ਭਾਈ, ਉਹ ਇੱਕ ਹੱਥ ਦੇ ਨਾਲ ਕੰਧ ਕਿੱਦਾਂ ਟੱਪ ਰਿਹਾ ਸੀਗਾ। ਇੰਨੇ ਬੁਲੰਦ ਹੌਸਲੇ, ਪਹਿਲੇ ਤਾਂ ਇਹਦੇ ਬੁਲੰਦ ਹੌਸਲੇ ਕੁਸ਼ਲ ਦੇ ਇਹ ਨੇ ਕਿ ਇਸ ਨੇ ਭਾਰਗੋ ਕੈਂਪ ਵਰਗੀ ਘਣੀ ਆਬਾਦੀ 'ਚ ਏਡੀ ਵੱਡੀ ਵਾਰਦਾਤ ਕੀਤੀ ਬਿਨਾਂ ਪੁਲਿਸ ਦੇ ਡਰ ਤੋਂ ਔਰ ਬਿਨਾਂ ਇਸ ਡਰ ਤੋਂ ਕਿ ਉਹ ਪਛਾਣਿਆ ਜਾਏਗਾ, ਕਿਉਂਕਿ ਉਸੇ ਇਲਾਕੇ ਦੇ ਵਿੱਚ ਤਾਂ ਰਹਿੰਦਾ ਸੀ 24 ਘੰਟੇ ਉਹ, ਤੇ ਉਸੇ ਇਲਾਕੇ 'ਚ ਵਾਰਦਾਤ ਕਰਤੀ। ਔਰ ਉਹਦੀ ਪਛਾਣ ਕਿਵੇਂ ਹੋਈ? ਉਸ ਦੇ ਹੱਥ ਤੋਂ, ਜਿਹੜਾ ਕਿ ਹੁਣ ਲਗਭਗ ਕੰਮ ਨਹੀਂ ਕਰਦਾ। ਇਸੇ ਕਰਕੇ ਕੁਝ ਲੋਕ ਤਾਂ ਉਸ ਦੇ ਨਾਮ ਦੇ ਨਾਲ ਹੁਣ ਕੁਸ਼ਲ ਟੁੰਡਾ ਵੀ ਲਾਉਣ ਲੱਗ ਪਏ ਆ। ਪਰ ਹੁਣ ਦੋਸਤੋ, ਇੱਕ ਵੱਡਾ ਸਵਾਲ ਉੱਠਦਾ ਵਾ ਕਿ ਭਾਈ, ਇਹਦੇ ਹੌਸਲੇ ਬੁਲੰਦ ਨੇ ਜਾਂ ਇਹਦੀ ਦਲੇਰੀ ਇੰਨੀ ਹੈ?
ਕਿ ਇਸ ਨੂੰ ਪਤਾ ਇਸ ਦਾ ਹੱਥ ਕੰਮ ਨਹੀਂ ਕਰਦਾ ਤੇ ਪੁਲਿਸ ਦੀ ਕਸਟਡੀ 'ਚ ਹੈ ਤੇ ਪੁਲਿਸ ਇਸ ਨੂੰ ਬਰਾਮਦਗੀ ਵਾਸਤੇ ਲੈ ਕੇ ਜਾਂਦੀ ਹੈ ਤੇ ਇਹ ਭੱਜ ਜਾਂਦਾ। ਚਲੋ, ਬੰਦਾ ਕਹਿੰਦਾ ਭੱਜਣਾ ਤਾਂ ਲੱਤਾਂ ਨਾਲ ਹੀ ਹੈ ਨਾ, ਉਹਦੇ ਤੇ ਹੱਥ ਦਾ ਕੀ ਕੰਮ? ਪਰ ਪੁਲਿਸ ਦਾ ਦਾਅਵਾ ਹੈ ਕਿ ਉਹ ਕੰਧ ਟੱਪ ਰਿਹਾ ਸੀ ਔਰ ਕੰਧ ਟੱਪ ਰਿਹਾ ਸੀ, ਇੱਕ ਹੱਥ ਨਾਲ ਕੰਧ ਕਿੱਦਾਂ ਟੱਪੀ ਜਾਏਗੀ? ਇੰਨਾ ਹੌਸਲਾ ਕਿਵੇਂ ਪੈ ਗਿਆ? ਇੰਨਾ ਹੌਸਲਾ ਕਿਵੇਂ ਪੈ ਗਿਆ ਇਸ ਬੰਦੇ ਦਾ? ਸੋ ਇਹ ਹੌਸਲਾ ਦੇਖਣਾ ਚਾਹੁੰਦੇ ਹਾਂ ਅਸੀਂ ਵੀ ਤੇ ਨਾਲ ਦਰਸ਼ਕ ਵੀ ਕਿ ਭਾਈ ਇੰਨਾ ਹੌਸਲਾ ਤਾਂ ਦਿਖਾਓ, ਕਿਉਂਕਿ ਜੇ ਲੁੱਟ ਦੀ ਸੀਸੀਟੀਵੀ ਜਨਤਕ ਹੋ ਸਕਦੀ ਹੈ, ਉਸ ਤੋਂ ਬਾਅਦ ਚੋਂ ਆਰੋਪੀਆਂ ਨੇ ਆਪਣੇ ਕੱਪੜੇ ਬਦਲੇ ਨੇ, ਉਹ ਵਾਲੀ ਸੀਸੀਟੀਵੀ ਜਨਤਕ ਹੋ ਸਕਦੀ ਹੈ। ਇਸ ਤੋਂ ਇਲਾਵਾ ਬੱਸਾਂ ਬਦਲੀਆਂ ਨੇ ਕਿਸੇ ਬਗਾਨੇ ਸ਼ਹਿਰ 'ਚ ਜਾ ਕੇ, ਉਸ ਦੀ ਸੀਸੀਟੀਵੀ ਜਨਤਕ ਹੋ ਸਕਦੀ ਹੈ। ਤੇ ਭਾਈ ਫਿਰ ਇਹ ਵੀ ਸੀਸੀਟੀਵੀ ਜਨਤਕ ਹੋਣੀ ਚਾਹੀਦੀ ਹੈ, ਕਿਉਂਕਿ ਦੇਖੀਏ ਤਾਂ ਸਹੀ ਕਿ ਇਸ ਬੰਦੇ ਦੇ ਹੌਸਲੇ ਇੰਨੇ ਬੁਲੰਦ ਕਿਵੇਂ ਹੋ ਗਏ। ਪੁਲਿਸ ਕਸਟਡੀ ਦੇ ਵਿੱਚ ਭੱਜ ਪਿਆ ਔਰ ਇਹਨੂੰ ਪਤਾ ਸੀ ਇੱਕ ਹੱਥ ਦੇ ਨਾਲ ਕੰਧ ਕਿੱਦਾਂ ਟੱਪੇਗਾ, ਜਾਂ ਫਿਰ ਇੰਨਾ ਹੁਨਰ ਆ ਇਹਦੇ ਵਿੱਚ ਕਿ ਇੱਕ ਹੱਥ ਦੇ ਨਾਲ ਕੰਧ ਵੀ ਟੱਪ ਲੈਂਦਾ। ਸੋ ਇਹ ਜਿਹੜੀ ਵੀਡੀਓ ਹੈ ਕਮਿਸ਼ਨਰ ਸਾਹਿਬ, ਇਹ ਦੇਖਣੀ ਬਣਦੀ ਹੈ। ਉਹ ਤਾਂ ਤੁਹਾਡਾ ਕੰਮ ਕਾਬਲੇ ਤਾਰੀਫ ਹੈ ਕਿ ਤੁਸੀਂ ਉਸ ਨੂੰ ਭੱਜਣ ਨਹੀਂ ਦਿੱਤਾ, ਨਹੀਂ ਤਾਂ ਇਹਨੇ ਤਾਂ ਇੱਕ ਹੱਥ ਨਾਲ ਵੀ ਕੰਧ ਟੱਪ ਕੇ ਭੱਜ ਜਾਣਾ ਸੀ, ਜਿੱਦਾਂ ਦਾ ਤੁਸੀਂ ਦਾਅਵਾ ਕੀਤਾ। ਪਰ ਤੁਸੀਂ ਪ੍ਰੈਸ ਕਾਨਫਰੰਸ ਆਪ ਨਹੀਂ ਕੀਤੀ ਐਤਕੀਂ, ਔਰ ਤੁਹਾਡੇ ਅਫਸਰਾਂ ਨੇ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ, ਸਿਰਫ ਵੀਡੀਓ ਹੀ ਰਿਲੀਜ਼ ਕੀਤੀ ਹੈ। ਪਰ ਉਸ ਵੀਡੀਓ ਦੇ ਵਿੱਚ ਤੁਸੀਂ ਗਹਿਣੇ ਵੀ ਦਿਖਾਤੇ, ਚਲੋ ਹੋਰ ਚੀਜ਼ਾਂ ਵੀ ਦਿਖਾਤੀਆਂ, ਪਰ ਤੁਸੀਂ ਘੱਟੋ ਘੱਟ ਜੇ ਇਹ ਵੀ ਦਿਖਾ ਦਿੰਦੇ ਨਾ ਕਿ ਆਹ ਦੇਖੋ ਕਿੱਦਾਂ ਭੱਜਦਾ ਪਿਆ ਸੀਗਾ, ਘੱਟੋ ਘੱਟ ਲੋਕਾਂ ਨੂੰ ਪਤਾ ਤਾਂ ਲੱਗੇ ਸਾਡੀ ਪੰਜਾਬ ਪੁਲਿਸ ਕਿੰਨੀ ਕਾਬਲ ਹੈ, ਕਿਸ ਤਰੀਕੇ ਦੇ ਨਾਲ ਭੱਜਦੇ ਹੋਏ ਇਹੋ ਜਿਹੇ ਬੰਦਿਆਂ ਨੂੰ ਕਾਬੂ ਕਰ ਲੈਂਦੀ ਹੈ। ਔਰ ਇਹ ਵੀ ਪਤਾ ਲੱਗੇ ਕਿ ਭਾਈ ਪੁਲਿਸ ਕਸਟਡੀ ਤੋਂ ਭੱਜਣ ਦਾ ਨਤੀਜਾ ਕੀ ਹੁੰਦਾ ਹੈ, ਉਹ ਵੀ ਇੱਕ ਹੱਥ ਦੇ ਨਾਲ। ਬੜੀ ਹੈਰਾਨੀ ਦੀ ਗੱਲ ਹੈ, ਬੜੇ ਹੌਸਲੇ ਆ ਬਈ ਕੁਸ਼ਲ ਤੇਰੇ ਕਿ ਤੂੰ ਪੁਲਿਸ ਕਸਟਡੀ ਤੋਂ ਭੱਜਣ ਲੱਗ ਗਿਆ, ਉਹ ਵੀ ਇੱਕ ਹੱਥ ਨਾਲ ਕੰਧ ਟੱਪ ਲੈਣੀ ਸੀ ਤੂੰ। ਦੱਸੋ ਮੈਨੂੰ, ਏਡੀ ਵੱਡੀ ਕੰਧ ਭਾਈ ਚੰਗੇ ਚੰਗੇ ਬੰਦਿਆਂ ਕੋਲੋਂ ਟੱਪੀ ਜਾਂਦੀ, ਤੇਰੇ ਕੋਲ ਕਿੱਦਾਂ ਟੱਪੀ ਜਾਣੀ ਸੀ ਇੱਕ ਹੱਥ ਦੇ ਨਾਲ? ਬੜੇ ਹੌਸਲੇ ਆ ਤੇਰੇ। ਸੋ ਇਸ ਕਰਕੇ ਇਹ ਵੀਡੀਓ ਵੀ ਜਨਤਕ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ ਉਹਦੇ ਹੌਸਲੇ ਦੇਖੀਏ, ਨਾਲ ਇਹ ਵੀ ਦੇਖੀਏ ਕਿ ਪੰਜਾਬ ਪੁਲਿਸ ਦੀ ਕਾਬਲੀਅਤ ਲੋਕਾਂ ਨੂੰ ਦਿਖਾਈਏ ਕਿ ਭਾਈ ਇਹ ਪੰਜਾਬ ਪੁਲਿਸ ਹੈ, ਇਹ ਫਿਰ ਭੱਜਣ ਨਹੀਂ ਦਿੰਦੀ। ਸੋ ਆਪਣੇ ਆਪ ਦੇ ਵਿੱਚ ਇਸ ਮਸਲੇ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ। ਕੀ ਦਾਅਵਾ ਕੀਤਾ, ਤੁਸੀਂ ਆਪ ਹੀ ਸੁਣ ਲਵੋ। ਜਲੰਧਰ ਪੁਲਿਸ ਦੇ ਕਾਬਲ ਅਫਸਰ ਮਨਪ੍ਰੀਤ ਢਿੱਲੋਂ ਜਾਣਕਾਰੀ ਦੇ ਰਹੇ ਨੇ।
ਇੱਥੇ ਦੱਸਣਯੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਲ ਮੇਨ ਸਰਗਨਾ ਸੀਗਾ, ਉਹ ਕੱਲ੍ਹ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਭੱਜਣ ਦੌਰਾਨ ਕੰਧ ਜਦੋਂ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ। ਉਹਨਾਂ ਦਾ ਇਲਾਜ ਜਿਹੜਾ ਸਿਵਲ ਹਸਪਤਾਲ ਚੱਲ ਰਿਹਾ ਹੈ।
ਕਿ ਕਿਵੇਂ ਉਹ ਪੁਲਿਸ ਕਸਟਡੀ ਚੋਂ ਭੱਜਣ ਲੱਗਾ ਸੀ ਔਰ ਇਸ ਦੌਰਾਨ ਕੰਧ ਟੱਪਣ ਲੱਗਾ ਸੀ ਤੇ ਡਿੱਗਣ ਦੇ ਨਾਲ ਉਹਦੀ ਲੱਤ ਟੁੱਟ ਗਈ। ਸੋ ਜ਼ਾਹਿਰ ਜਿਹੀ ਗੱਲ ਹੈ ਕਿ ਭਾਈ ਜੇ ਇੱਕ ਹੱਥ ਨਾਲ ਕੰਧ ਟੱਪੂਗਾ ਤੇ ਫਿਰ ਲੱਤ ਟੁੱਟ ਸਕਦੀ ਹੈ, ਔਰ ਇੱਕ ਹੱਥ ਨਾਲ ਤੇਰਾ ਜਿਗਰਾ ਕਿਵੇਂ ਪਿਆ, ਇਹ ਗੱਲ ਵਾਕਈ ਜਿਹੜੀ ਹੈ ਜਨਤਕ ਹੋਣੀ ਚਾਹੀਦੀ ਹੈ ਵੀਡੀਓ ਕਮਿਸ਼ਨਰ ਸਾਹਿਬ, ਕਿਉਂਕਿ ਅੱਜ ਕੱਲ੍ਹ ਹਰ ਜਗ੍ਹਾ ਕੈਮਰੇ ਲੱਗੇ ਨੇ। ਜੇ ਕੱਪੜੇ ਬਦਲਣ ਤੱਕ ਦੀ ਵੀਡੀਓ ਸਾਰਵਜਨਿਕ ਹੋ ਗਈ ਹੈ ਤੇ ਘੱਟੋ ਘੱਟ ਇਹ ਵੀ ਵੀਡੀਓ ਸਾਰਵਜਨਿਕ ਕਰ ਹੀ ਦਿਓ, ਤਾਂ ਕਿ ਪੰਜਾਬ ਪੁਲਿਸ ਦੀ ਕਾਬਲੀਅਤ ਦਾ ਲੋਕਾਂ ਨੂੰ ਹੋਰ ਵੀ ਪਤਾ ਲੱਗੇ ਔਰ ਮੈਸੇਜ ਹੋਵੇ ਇਹੋ ਜਿਹੇ ਗੁਨਾਹਗਾਰਾਂ ਨੂੰ ਕਿ ਪੰਜਾਬ ਪੁਲਿਸ ਦੀ ਕਸਟਡੀ ਚੋਂ ਨਹੀਂ ਭੱਜਣਾ, ਨਹੀਂ ਭੱਜਣਾ, ਨਹੀਂ ਭੱਜਣਾ।